ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਦੀਆਂ ਜਿਹੜੀਆਂ ਕਲੈਕਸ਼ਨਾਂ ਨੇ, ਬਹੁਤ ਹੀ ਜ਼ਿਆਦਾ ਸੋਹਣੇ ਤੇ ਘੱਟ ਰੇਟਾਂ ਦੇ ਵਿੱਚ ਸੂਟ ਆਏ ਨੇ ਜੀ। ਇਹਨਾਂ ਦੇ ਵਿੱਚ ਜਿਹੜੇ ਤੁਹਾਨੂੰ ਆਹ ਵਾਲੇ ਨੇ, ਇਹਦੇ ਵਿੱਚ ਤੁਹਾਨੂੰ ਔਰਗੈਂਜ਼ਾ ਦੀ ਸ਼ਰਟ, ਔਰਗੈਂਜ਼ਾ ਦਾ ਬਾਟਮ ਦੁਪੱਟਾ ਮਿਲੇਗਾ। ਬਾਟਮ ਜਿਹੜਾ ਇਹਦਾ ਆਏਗਾ, ਉਹ ਤੁਹਾਨੂੰ ਜੋਰਜੱਟ ਦਾ ਮਿਲੇਗਾ। ਇਹ ਵਾਲੇ ਸੂਟ ਬਹੁਤ ਹੀ ਜ਼ਿਆਦਾ ਘੱਟ ਰੇਟਾਂ ਦੇ ਵਿੱਚ, ਸਿਰਫ ਤੇ ਸਿਰਫ ਪੰਜ ਸੌ ਦਸ ਰੁਪਏ ਇਹਨਾਂ ਸੂਟਾਂ ਦਾ ਰੇਟ ਹੈ। ਬਹੁਤ ਹੀ ਜ਼ਿਆਦਾ ਅਫੋਰਡੇਬਲ ਰੇਟ ਨੇ। ਬਾਟਮ ਪਲੇਨ ਆਏਗਾ, ਸ਼ਰਟ ਬਹੁਤ ਜ਼ਿਆਦਾ ਵਧੀਆ ਪ੍ਰਿੰਟ ਦੇ ਨਾਲ ਆਈ ਹੈ। ਰੇਟ ਵੀ ਬਹੁਤ ਜ਼ਿਆਦਾ ਅਫੋਰਡੇਬਲ ਹੈ। ਰੰਗ ਇਹਦੇ ਵਿੱਚ ਜਿਹੜੇ ਜਿਹੜੇ ਹੈਗੇ ਨੇ, ਮੈਂ ਇੱਥੇ ਐਡ ਕਰ ਦਿੱਤੇ ਨੇ। ਸਾਰੇ ਜਿਹੜੇ ਰੰਗ ਨੇ ਅਜੇ ਫਿਲਹਾਲ ਅਵੇਲੇਬਲ ਨੇ। ਢਾਈ ਮੀਟਰ ਦੀ ਸ਼ਰਟ, ਢਾਈ ਮੀਟਰ ਦਾ ਬਾਟਮ ਤੇ ਢਾਈ ਮੀਟਰ ਦਾ ਦੁਪੱਟਾ ਆਏਗਾ। ਲੈਂਥ ਵੀ ਪੂਰੀ ਹੈ, ਲੈਂਥ ਕੋਈ ਘੱਟ ਨਹੀਂ ਹੈ, ਪੂਰੀ ਲੈਂਥ ਆਏਗੀ। ਇਹਨਾਂ ਵਿੱਚ ਰੰਗ ਜਿਹੜੇ ਜਿਹੜੇ ਹੈਗੇ ਨੇ, ਮੈਂ ਇੱਥੇ ਐਡ ਕੀਤੇ ਨੇ। ਤੁਸੀਂ ਇਹਨਾਂ ਦੇ ਬਾਰੇ ਵਿੱਚ ਹੋਰ ਕੋਈ ਕੁਐਰੀ ਕਰਨਾ ਚਾਹੁੰਦੇ ਹੋ ਤਾਂ ਨੰਬਰ ਜਾਂ ਤੁਸੀਂ ਮੈਨੂੰ ਮੈਸੇਜ ਕਰ ਦਿਓ। ਇਹ ਵਾਲੇ ਜਿਹੜੇ ਸੂਟ ਨੇ, ਇਹ ਤੁਹਾਨੂੰ ਗਿਆਰਾਂ ਸੌ ਰੁਪਏ ਦੇ ਵਿੱਚ ਮਿਲਣਗੇ। ਬਾਟਮ ਜਿਹੜਾ ਇਹਦੇ ਵਿੱਚ ਕਾਟਨ ਦਾ ਆਏਗਾ, ਸ਼ਰਟ ਜਿਹੜੀ ਹੈ ਕੋਟਾ ਡੋਰੀਆ ਦੀ ਆਏਗੀ, ਦੁਪੱਟਾ ਜਿਹੜਾ ਕੋਟਾ ਡੋਰੀ ਦਾ ਟਾਈ ਡਾਈ ਪ੍ਰਿੰਟ ਵਾਲਾ ਆਏਗਾ। ਗਿਆਰਾਂ ਸੌ ਰੁਪਏ ਦਾ ਰੇਟ ਹੈ। ਰੰਗ ਇਹਦੇ ਵਿੱਚ ਦਸ ਪੰਦਰਾਂ ਹੈਗੇ ਨੇ, ਉਹ ਮੈਂ ਇੱਥੇ ਐਡ ਕਰ ਦਿੱਤੇ ਨੇ। ਇਹਨਾਂ ਵਿੱਚ ਜਿਹੜੇ ਵੀ ਰੰਗ ਜਦੋਂ ਵੀ ਆਉਂਦੇ ਨੇ, ਹਮੇਸ਼ਾ ਉਹ ਮੈਂ ਲੇਟੈਸਟ ਕਲੈਕਸ਼ਨਾਂ ਜਿਹੜੀਆਂ ਇੱਥੇ ਐਡ ਕਰ ਦਿੰਦੀ ਹੁੰਦੀ ਹਾਂ। ਬਾਕੀ ਤੁਸੀਂ ਇਹਨਾਂ ਸੂਟਾਂ ਬਾਰੇ ਵਿੱਚ ਜਾਂ ਕਿਸੇ ਹੋਰ ਵੀ ਜੋ ਵੀ ਮੈਂ ਕਲੈਕਸ਼ਨ ਐਡ ਕਰਦੀ ਉਹਨਾਂ ਬਾਰੇ ਵਿੱਚ ਕੋਈ ਵੀ ਕਲੈਕਸ਼ਨਾਂ ਦੇ ਬਾਰੇ ਵਿੱਚ ਜਾਣਕਾਰੀ ਚਾਹੁੰਦੇ ਹੋ ਤਾਂ ਨੰਬਰ six two three nine two four seven two four five seven five ਜੋ ਦਿੱਤਾ ਹੋਇਆ ਹਮੇਸ਼ਾ ਤੁਹਾਨੂੰ ਡਿਸਪਲੇ ਹੁੰਦਾ, ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਸਕਰੀਨਸ਼ਾਟ ਸ਼ੇਅਰ ਕਰ ਦਿਓ ਜਿਸ ਵੀ ਸੂਟ ਦੇ ਬਾਰੇ ਤੁਸੀਂ ਜੋ ਵੀ ਕੁਐਰੀ ਕਰਨਾ ਚਾਹੁੰਦੇ ਹੋ। ਕਲੈਕਸ਼ਨਾਂ ਜਿਹੜੀਆਂ ਵੀ ਨੇ ਵੀਡੀਓ ਦੇ ਵਿੱਚ ਅੱਜ ਦੀ ਵਿੱਚ ਜਾਂ ਫਿਰ ਮੈਂ ਹੋਰ ਜੋ ਵੀ ਅਪਡੇਟਸ ਕਰਦੀ ਹਾਂ, ਸਾਰੀਆਂ ਅਵੇਲੇਬਲ ਨੇ। ਅਤੇ ਹਮੇਸ਼ਾ ਜਿਹੜੀਆਂ ਕਲੈਕਸ਼ਨਾਂ ਨੇ ਉਹ ਅਫੋਰਡੇਬਲ ਰੇਟਾਂ 'ਤੇ ਹੀ ਆਉਂਦੀਆਂ ਨੇ। ਹਮੇਸ਼ਾ ਸ਼ਿਪਿੰਗ ਚਾਰਜਸ ਮੋਸਟਲੀ ਜਿਹੜੀਆਂ ਕਲੈਕਸ਼ਨਾਂ ਨੇ ਉਹਨਾਂ 'ਤੇ ਫ੍ਰੀ ਹੁੰਦੇ ਨੇ। ਕਦੇ ਵੀ ਐਕਸਟਰਾ ਚਾਰਜਸ ਜਿਹੜੇ ਉਹ ਅਸੀਂ ਇਹਨਾਂ ਸੂਟਾਂ ਤੋਂ ਨਹੀਂ ਲੈਂਦੇ। ਇਹ ਵਾਲੇ ਸੂਟ ਜਿਹੜੇ ਨੇ, ਇਹਨਾਂ ਨੂੰ ਅਸੀਂ ਜਿਵੇਂ ਵੈਡਿੰਗ 'ਤੇ, ਛੋਟੇ ਮੋਟੇ ਫੰਕਸ਼ਨਾਂ 'ਤੇ ਪਾ ਸਕਦੇ ਹਾਂ। ਔਰਗੈਂਜ਼ਾ ਅੱਜ ਕੱਲ੍ਹ ਬਹੁਤ ਟਰੈਂਡ ਵਿੱਚ ਹੈ ਅਤੇ ਔਰਗੈਂਜ਼ਾ ਦੀਆਂ ਕਾਫੀ ਕਲੈਕਸ਼ਨਾਂ ਆ ਰਹੀਆਂ ਨੇ। ਇਹ ਬਰੋਕਟ ਦੇ ਵਿੱਚ ਹੈ, ਪੰਜ ਮੀਟਰ ਦਾ ਬਰੋਕਟ ਦਾ ਤੁਹਾਨੂੰ ਸੂਟ ਮਿਲੇਗਾ। ਤੁਸੀਂ ਆਪਣੇ ਅਕੋਰਡਿੰਗ ਦਾ ਕਲਰ ਲੈ ਸਕਦੇ ਜਿਹੜਾ ਵੀ ਤੁਸੀਂ ਬਾਏ ਕਰਨਾ। ਰੇਟ ਜਿਹੜਾ ਸਿਰਫ ਤੇ ਸਿਰਫ ਛੇ ਸੌ ਅੱਸੀ ਰੁਪਏ ਆ। ਫੈਬਰਿਕ ਇਹਦਾ ਪੰਜ ਮੀਟਰ ਦਾ ਬਰੋਕਟ ਦਾ ਮਿਲੇਗਾ, ਸ਼ਿਪਿੰਗ ਚਾਰਜਸ ਫ੍ਰੀ ਹੈ। ਛੇ ਸੌ ਅੱਸੀ ਦੇ ਵਿੱਚ ਇਹ ਜਿਹੜਾ ਸੂਟ ਹੈ, ਇਹ ਤੁਹਾਨੂੰ ਮਿਲ ਜੇਗਾ, ਕੋਈ ਇੱਕ ਸੂਟ ਜਿਹੜਾ ਤੁਸੀਂ ਬਾਏ ਕਰਨਾ ਚਾਹੁੰਦੇ ਹੋ। ਬਾਕੀ ਤੁਸੀਂ ਸਟੇਟਸ ਵੇਖਣਾ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ। ਨੰਬਰ six two three nine two four five seven five zero add ਕੀਤਾ ਹੋਇਆ। ਜੇਕਰ ਸਟੇਟਸ ਵੇਖਣਾ ਚਾਹੁੰਦੇ ਹੋ ਤਾਂ ਨੰਬਰ ਜਾ ਕੇ ਮੈਸੇਜ ਕਰ ਦੇਣਾ, ਮੈਂ ਤੁਹਾਨੂੰ ਨੰਬਰ ਸੇਵ ਕਰ ਲਵਾਂਗੀ, ਫਿਰ ਤੁਹਾਨੂੰ ਸਟੇਟਸ ਸ਼ੋ ਹੋ ਜਾਏਗਾ। ਜੇਕਰ ਤੁਸੀਂ ਸੂਟ ਸੇਲ ਕਰ ਰਹੇ ਹੋ ਜਾਂ ਕਰਨਾ ਚਾਹੁੰਦੇ ਹੋ ਤਾਂ ਵੀ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ, ਮੈਂ ਤੁਹਾਨੂੰ ਆਪਣੇ ਗਰੁੱਪ ਵਿੱਚ ਐਡ ਕਰ ਦੇਵਾਂਗੀ, ਜਿਹਦੇ ਤੁਹਾਨੂੰ ਸੂਟਾਂ ਦੀ ਜਿਹੜੀਆਂ ਡੇਲੀ ਦੀਆਂ ਅਪਡੇਟਸ ਆ ਜਾਇਆ ਕਰਨਗੀਆਂ। ਇਹਦੇ ਵਿੱਚ ਤੁਹਾਨੂੰ ਸਿਲਕ ਦਾ ਬਾਟਮ ਮਿਲੇਗਾ ਤੇ ਬਰੋਕਟ ਦੀ ਸ਼ਰਟ ਮਿਲੇਗੀ, ਢਾਈ ਮੀਟਰ ਦੀ ਸ਼ਰਟ, ਢਾਈ ਮੀਟਰ ਦਾ ਬਾਟਮ। ਤੇ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਸੂਟਾਂ ਦੇ ਨਾਲ। Thank you for watching my video.